ਅੱਜ ਅਸੀਂ ਬਣਾ ਰਹੇ ਹਾਂ ਕੁਰਕੁਰੇ ਠੇਲੇ ਵਰਗੀ ਆਲੂ ਟਿੱਕੀ ਚਾਟ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ, ਤੇ ਨਾਲ ਹੀ ਅਸੀਂ ਟਿਪਸ ਐਂਡ ਟ੍ਰਿਕਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਸ ਨਾਲ ਤੁਹਾਡੀ ਬਾਜ਼ਾਰ ਵਰਗੀ ਕੁਰਕੁਰੀ ਟਿੱਕੀ ਚਾਟ ਬਣ ਕੇ ਰੈਡੀ ਹੋਏਗੀ। ਟਿੱਕੀ ਚਾਟ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਚਾਰ ਉਬਲੇ ਹੋਏ ਆਲੂ। ਮੈਂ ਇੱਥੇ ਵੱਡੇ ਸਾਈਜ਼ ਦੇ ਚਾਰ ਆਲੂ ਉਬਾਲੇ ਹੋਏ ਨੇ ਤੇ ਇਹਨਾਂ ਨੂੰ ਆਪਾਂ ਠੰਡਾ ਕਰਕੇ ਤੇ ਗ੍ਰੇਟ ਕਰ ਲਵਾਂਗੇ। ਟਿਪਸ ਨੰਬਰ ਇੱਕ ਕਿ ਇੱਥੇ ਤੁਸੀਂ ਪਹਾੜੀ ਆਲੂ ਲੈਣਾ ਹੈ। ਪਹਾੜੀ ਆਲੂ ਦੇ ਨਾਲ ਟਿੱਕੀ ਜਿਹੜੀ ਹੈ ਬਹੁਤ ਹੀ ਕੁਰਕਰੀ ਤੇ ਬਹੁਤ ਹੀ ਜ਼ਿਆਦਾ ਕਰਾਰੀ ਬਣ ਕੇ ਤਿਆਰ ਹੁੰਦੀ ਹੈ, ਤੇ ਪਹਾੜੀ ਆਲੂਆਂ ਦੇ ਵਿੱਚ ਬਿਲਕੁਲ ਵੀ ਮਿਠਾਸ ਨਹੀਂ ਹੁੰਦੀ। ਤੇ ਹੁਣ ਆਲੂਆਂ ਨੂੰ ਅਸੀਂ ਬਹੁਤ ਹੀ ਵਧੀਆ ਗ੍ਰੇਟ ਕਰ ਲਵਾਂਗੇ ਬਾਉਲ ਦੇ ਵਿੱਚ। ਤੇ ਹੁਣ ਇੱਥੇ ਇੱਕ ਚਮਚ ਐਡ ਕੀਤਾ ਹੈ ਮੈਂ ਕੁੱਟਿਆ ਹੋਇਆ ਅਦਰਕ। ਆਪਸ਼ਨਲ ਆ, ਬਿਲਕੁਲ ਤੁਸੀਂ ਐਡ ਕਰ ਸਕਦੇ ਹੋ, ਟੇਸਟ ਅਮੇਜ਼ਿੰਗ ਆਏਗਾ। ਨਾਲ ਹੀ ਅਸੀਂ ਐਡ ਕਰ ਦਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਧਨੀਆ। ਅੱਧਾ ਚਮਚ ਅਸੀਂ ਐਡ ਕਰਾਂਗੇ ਕਾਲੀ ਮਿਰਚ ਪਾਊਡਰ। ਅੱਧਾ ਚਮਚ ਅਸੀਂ ਐਡ ਕਰਾਂਗੇ ਨਮਕ ਦਾ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਘੱਟ ਜਾਂ ਵੱਧ ਐਡ ਕਰ ਸਕਦੇ ਹੋ ਇਸ ਦੇ ਵਿੱਚ। ਤੇ ਨਾਲ ਹੀ ਅਸੀਂ ਐਡ ਕਰ ਦਾਂਗੇ ਅੱਧਾ ਕੱਪ ਅਰਾਰੋਟ ਦਾ। ਅਰਾਰੋਟ ਐਡ ਕਰਨ ਨਾਲ ਬਾਈਂਡਿੰਗ ਵੀ ਜਿਹੜੀ ਬਹੁਤ ਵਧੀਆ ਆਉਂਦੀ ਹੈ ਆਲੂਆਂ ਦੀ, ਤੇ ਨਾਲ ਹੀ ਇਹਦੇ ਕੁਰਕਰੀ ਜਿਹੜੀ ਟਿੱਕੀ ਉਹ ਬਣ ਕੇ ਤਿਆਰ ਹੁੰਦੀ ਇਸ ਨਾਲ। ਤੁਸੀਂ ਇਸ ਦੀ ਜਗ੍ਹਾ ਬ੍ਰੈਡ ਕ੍ਰਮ ਵੀ ਯੂਜ਼ ਕਰ ਸਕਦੇ ਹੋ, ਕੌਰਨਫਲਾਵਰ ਵੀ ਯੂਜ਼ ਕਰ ਸਕਦੇ ਹੋ, ਚਾਹੇ ਚਾਵਲ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਤੇ ਅੱਛਾ ਜਿਹਾ ਸੌਫਟ ਜਿਹਾ ਆਟਾ ਅਸੀਂ ਰੈਡੀ ਕਰ ਲਵਾਂਗੇ ਇਸ ਤਰੀਕੇ ਦੇ ਨਾਲ। ਤੇ ਉਸ ਤੋਂ ਬਾਅਦ ਹੱਥਾਂ ਦੇ ਉੱਤੇ ਤੇਲ ਲਗਾ ਲਵਾਂਗੇ, ਕਿਉਂਕਿ ਆਲੂ ਜਿਹੜੇ ਨਾ ਹੱਥਾਂ ਉੱਤੇ ਚਿਪਕ ਜਾਂਦੇ ਨੇ। ਇਸ ਲਈ ਹੱਥਾਂ ਉੱਤੇ ਥੋੜਾ ਜਿਹਾ ਤੇਲ ਲਗਾ ਕੇ ਤੇ ਡੋ ਦੇ ਵਿੱਚੋਂ ਥੋੜਾ ਜਿਹਾ ਪੋਰਸ਼ਨ ਲੈ ਕੇ ਤੇ ਟਿੱਕੀ ਸਾਈਜ਼ ਦਾ ਅਸੀਂ ਇਸ ਨੂੰ ਬਣਾ ਲਵਾਂਗੇ ਇਸ ਤਰੀਕੇ ਨਾਲ। ਫਿਰ ਅਸੀਂ ਲੋਹੇ ਦਾ, ਜੋ ਘਰ ਦੇ ਵਿੱਚ ਨਾਰਮਲ ਅਸੀਂ ਰੋਟੀ ਬਣਾਉਂਦੇ ਆ, ਉਹੀ ਤਵਾ ਲਵਾਂਗੇ, ਅੱਛੇ ਤਰੀਕੇ ਨਾਲ ਸਾਫ਼ ਕਰਕੇ ਤੇ ਇਹਦੇ ਉੱਪਰ ਮੈਂ ਲਗਾਇਆ ਹੈ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਟਿੱਕੀ ਜਿਹੜੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਵਿਚਕਾਰ ਜੇ ਜਿੱਥੇ ਅਸੀਂ ਘਿਓ ਪਾਇਆ ਹੋਇਆ ਹੈ, ਉੱਥੇ ਅਸੀਂ ਟਿੱਕੀ ਰੱਖ ਦੇਣੀ ਇਸ ਤਰੀਕੇ ਨਾਲ, ਤੇ ਜਦੋਂ ਇੱਕ ਸਾਈਡ ਤੋਂ ਸਿੱਕ ਜਾਵੇ ਤਾਂ ਦੂਸਰੀ ਸਾਈਡ ਤੋਂ ਅਸੀਂ ਪਲਟ ਦਵਾਂਗੇ। ਮਤਲਬ ਟਿੱਕੀ ਨੂੰ ਆਪਾਂ ਜ਼ਿਆਦਾ ਬਿਲਕੁਲ ਵੀ ਨਹੀਂ ਸੇਕਣਾ, ਬਿਲਕੁਲ ਹਲਕਾ ਹਲਕਾ ਸੇਕ ਕੇ ਤੇ ਸਾਈਡ ਤੇ ਰੱਖੀ ਜਾਵਾਂਗੇ। ਜਿਵੇਂ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਰੱਖਦੇ ਆ ਨਾ, ਬਿਲਕੁਲ ਉਸੇ ਤਰੀਕੇ ਨਾਲ ਅਸੀਂ ਇੱਕ ਟਿੱਕੀ ਨੂੰ ਸੇਕ ਕੇ ਸਾਈਡ ਤੇ ਰੱਖੀ ਜਾਵਾਂਗੇ। ਫਿਰ ਦੂਸਰੀ ਟਿੱਕੀ ਨੂੰ ਆਪਾਂ ਇਸੇ ਤਰੀਕੇ ਨਾਲ ਦੋਨਾਂ ਸਾਈਡ ਤੋਂ ਸੇਕ ਕੇ ਫਿਰ ਸਾਈਡ ਤੇ ਰੱਖੀ ਜਾਵਾਂਗੇ। ਇਸ ਤਰ੍ਹਾਂ ਤੁਸੀਂ ਕਾਫੀ ਮਾਤਰਾ ਦੇ ਵਿੱਚ ਟਿੱਕੀਆਂ ਬਣਾ ਕੇ ਰੈਡੀ ਕਰ ਸਕਦੇ ਹੋ। ਜੇ ਕੋਈ ਗੈਸਟ ਆਏ ਹੋਣ ਤੇ ਫਟਾਫਟ ਤੁਸੀਂ ਇਦਾਂ ਟਿੱਕੀਆਂ ਬਣਾ ਕੇ ਰੱਖ ਦਿਓ, ਤੇ ਜਦੋਂ ਗੈਸਟ ਆ ਗਏ ਤਾਂ ਤੁਸੀਂ ਗਰਮਾ ਗਰਮ ਇਸ ਟਿੱਕੀ ਨੂੰ ਮਤਲਬ ਵਿਚਕਾਰ ਸੇਕ ਕੇ ਤੇ ਸਰਵ ਕਰ ਦਿਓ। ਅੱਛਾ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਫਟਾਫਟ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਿਊ ਤਾਂ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹੁਣ ਅੱਗੇ ਚੱਲਦੇ ਹਾਂ ਜੀ। ਹੁਣ ਮੰਨ ਲਓ ਇੱਕ ਟਿੱਕੀ ਤੁਸੀਂ ਸੇਕਣੀ ਹੈ ਤੇ ਫਟਾਫਟ ਤੁਸੀਂ ਘਿਓ ਦੇ ਵਿੱਚ ਇਸ ਤਰੀਕੇ ਨਾਲ ਜਿਹੜੀ ਆ ਟਿੱਕੀ ਨੂੰ ਸੇਕ ਲੈਣਾ ਹੈ।
ਟਿੱਕੀ ਨੂੰ ਹੁਣ ਆਪਾਂ ਇੱਕ ਸਾਈਡ ਤੇ ਥੋੜਾ ਜਿਹਾ ਸੇਕ ਲਵਾ ਕੇ ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਕੜਛੀ ਦੇ ਨਾਲ ਦਬਾ ਦੇਣਾ ਹੈ, ਜਿਹਦੇ ਨਾਲ ਇਹ ਟਿੱਕੀ ਦੀ ਸ਼ੇਪ ਜਿਹੜੀ ਆ ਉਹ ਬਹੁਤ ਹੀ ਵਧੀਆ ਬਣ ਕੇ ਰੈਡੀ ਹੋ ਜਾਏਗੀ। ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਬਿਲਕੁਲ ਅਸੀਂ ਟਿੱਕੀ ਚਾਟ ਖਾਂਦੇ ਹਾਂ ਨਾ, ਬਿਲਕੁਲ ਉਸੇ ਤਰੀਕੇ ਦੇ ਨਾਲ ਸ਼ੇਪ ਆਏਗੀ। ਤੇ ਦੋਨਾਂ ਸਾਈਡ ਤੋਂ ਬਹੁਤ ਹੀ ਵਧੀਆ ਕ੍ਰਿਸਪੀ ਹੋਣ ਤੱਕ ਅਸੀਂ ਇਸ ਨੂੰ ਪਕਾ ਲੈਣਾ ਹੈ। ਜਦੋਂ ਤੁਸੀਂ ਪਕਾਣਾ ਹੈ ਨਾ, ਤੇ ਜਿਹੜਾ ਫਲੇਮ ਆ ਉਹ ਬਿਲਕੁਲ ਲੋ ਰੱਖਿਓ, ਠੀਕ ਹੈ ਜੀ। ਫਲੇਮ ਲੋ ਰੱਖਣ ਦੇ ਨਾਲ ਟਿੱਕੀ ਜਿਹੜੀ ਤੁਹਾਡੀ ਬਿਲਕੁਲ ਵੀ ਸੜੇਗੀ ਨਹੀਂ ਤੇ ਇਹ ਦੂਸਰੀ ਇਹ ਕੁਰਕਰੀ ਬਣ ਕੇ ਤਿਆਰ ਹੋਏਗੀ। ਤੁਸੀਂ ਦੇਖੋ ਕਿੰਨੀ ਕੁ ਮਜ਼ੇਦਾਰ ਟਿੱਕੀ ਬਣ ਕੇ ਤਿਆਰ ਹੋਈ ਹੈ। ਇਦਾਂ ਹੀ ਆਪਾਂ ਬਾਕੀ ਦੀਆਂ ਟਿੱਕੀਆਂ ਵੀ ਰੈਡੀ ਕਰਾਂਗੇ। ਹੁਣ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਣੀ ਹੈ। ਦੇਖੋ, ਓਏ ਹੋਏ, ਕਿਆ ਟਿੱਕੀ ਬਣੀ ਹੈ। ਸੋ ਟਿੱਕੀ ਜਿਹੜੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ ਤੇ ਅਸੀਂ ਹੁਣ ਪਲੇਟ ਦੇ ਵਿੱਚ ਅਸੀਂ ਸਰਵ ਕਰਾਂਗੇ। ਟਿੱਕੀ ਦੇ ਉੱਪਰ ਹੁਣ ਠੰਡਾ ਠੰਡਾ ਅਸੀਂ ਦਹੀਂ ਪਾਵਾਂਗੇ। ਵੈਸੇ ਘਰ ਦੇ ਵਿੱਚ ਨਾ ਇੱਕ ਗੱਲ ਜ਼ਰੂਰ ਹੈਗੀ ਆ, ਆਪਣੀ ਅਕੋਰਡਿੰਗ ਅਸੀਂ ਦਹੀਂ ਐਡ ਕਰ ਸਕਦੇ ਹਾਂ, ਮਿੱਠੀ ਚਟਨੀ ਜੇ ਮਿੱਠੀ ਚਟਨੀ ਐਡ ਕਰ ਸਕਦੇ ਹਾਂ, ਜੇ ਹਰੀ ਚਟਨੀ ਨਹੀਂ ਪਾਣਾ ਚਾਹੁੰਦੇ ਤਾਂ ਨਹੀਂ ਪਾ ਸਕਦੇ, ਹਨਾ। ਤੇ ਨਾਲ ਹੀ ਅਸੀਂ ਉਹਨੂੰ ਐਡ ਕਰ ਦਾਂਗੇ ਮਿੱਠੀ ਚਟਨੀ ਤੇ ਹਰੀ ਚਟਨੀ। ਜਿਹੜੀ ਮੈਂ ਹਰੀ ਚਟਨੀ ਬਣਾਉਂਦੀ ਨਾ, ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਸਵਾਦ ਲੱਗਦੀ ਹੈ। ਮੈਂ ਰੈਸਿਪੀ ਇਹਦੀ ਸ਼ੇਅਰ ਕਰ ਚੁੱਕੀ ਹਾਂ, ਜੇ ਤੁਸੀਂ ਦੇਖਣਾ ਚਾਹੋ ਤੇ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੀ ਇਸ ਦਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਅੱਛਾ, ਮੈਂ ਆਪਣੀ ਆਲੂ ਟਿੱਕੀ ਚਾਟ ਬਣਾ ਰਹੀ ਹਾਂ ਤੇ ਮੈਂ ਥੋੜੀ ਜਿਹੀ ਇਮਲੀ ਦੀ ਚਟਨੀ ਹੋਰ ਐਡ ਕੀਤੀ ਹੈ। ਨਾਲ ਹੀ ਅਸੀਂ ਐਡ ਕੀਤਾ ਹੈ ਥੋੜਾ ਜਿਹਾ ਚਾਟ ਮਸਾਲਾ ਤੇ ਥੋੜਾ ਜਿਹਾ ਤਿੱਖੇ ਲਈ ਲਾਲ ਮਿਰਚ ਪਾਊਡਰ। ਤੇ ਹੁਣ ਤੁਸੀਂ ਰੋਸਟ ਕਰਕੇ ਨਾ ਥੋੜਾ ਜਿਹਾ ਜੀਰਾ ਜਿਹੜਾ ਹੈ ਪੀਹ ਲਿਓ ਤੇ ਉਸ ਤੋਂ ਬਾਅਦ ਤੁਸੀਂ ਐਡ ਕਰਿਓ, ਓਏ ਹੋਏ, ਸਵਾਦ ਉਹਦਾ ਵੱਖਰਾ ਹੀ ਆਏਗਾ। ਉਸ ਤੋਂ ਬਾਅਦ ਤੁਸੀਂ ਐਡ ਕਰ ਦਿਓ ਸਵਈਆਂ ਜਾਂ ਅਨਾਰ। ਮੇਰੇ ਕੋਲ ਅਨਾਰ ਸੀ ਤੇ ਮੈਂ ਅਨਾਰ ਥੋੜੇ ਜਿਹੇ ਸਰਵ ਕੀਤੇ ਨੇ, ਬਹੁਤ ਹੀ ਵਧੀਆ ਲੱਗ ਰਹੀ ਸੀ ਦੇਖਣ ਦੇ ਵਿੱਚ ਹੀ। ਜੇ ਅੱਛਾ ਤੁਹਾਨੂੰ ਰੈਸਿਪੀ ਚੰਗੀ ਲੱਗ ਰਹੀ ਹੈ ਤਾਂ ਜ਼ਰੂਰ ਨਾਲ ਨਾਲ ਹੀ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਸੋ ਇੰਜੋਏ ਕਰੋ ਤੁਸੀਂ ਵੀ ਬਣਾ ਕੇ ਫਿਰ ਆਲੂ ਟਿੱਕੀ ਚਾਟ।